ਅਚਾਨਕ ਕਿਸੇ ਦਾ ਧਿਆਨ ਪਿਆ ਕਿ ਇੱਥੇ ਅੱਗ ਲੱਗੀ ਆ। ਸੋ ਇਸ ਦੁਕਾਨ ਇੱਕ ਦੁਕਾਨ ਨੂੰ ਕਾਫੀ ਉਹਦਾ ਨੁਕਸਾਨ ਹੋ ਗਿਆ, ਤਕਰੀਬਨ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ।
ਆਉਣ ਤੋਂ ਬਾਅਦ ਜਦੋਂ ਆਪਾਂ ਅ, ਮੇਰੀ ਬੇਟੀ ਨਾਲ ਸੀ, ਅਸੀਂ ਸੈਰ ਕਰਨ ਨਿਕਲੇ, ਦੇਖਿਆ ਇੱਥੇ ਅੱਗ ਲੱਗੀ ਦੀ। ਅਸੀਂ ਉਸੇ ਵੇਲੇ ਐਸਡੀਓ ਸਾਹਿਬ ਨੂੰ ਫੋਨ ਕੀਤਾ, ਬਿਜਲੀ ਬੋਰਡ ਨੂੰ ਫਸਟ। ਉਹਨਾਂ ਨੇ ਇੱਕੋ ਮਿੰਟ 'ਚ ਲਾਈਟ ਬੰਦ ਕਰਾਤੀ ਹੈ। ਉਹਦੇ ਬਾਅਦ ਨਾਲ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ, ਉਸੇ ਵੇਲੇ ਆ ਗਈ ਹੈ। ਥੋੜੀ ਚਲੋ ਰਾਹ 'ਚ ਰੇੜੀਆਂ ਰੂੜੀਆਂ ਲੱਗੀਆਂ ਸੀ, ਮੁਸ਼ਕਲ ਆਈ ਹੈ।
ਬਾਜ਼ਾਰ ਦਾ ਤਕਰੀਬਨ ਟਾਈਮ ਸੀ ਬੰਦ ਕਰਨ ਦਾ, ਸਾਰੇ ਲੋਕ ਦੁਕਾਨਾਂ ਵਧਾ ਕੇ ਜਿਹੜਾ ਇੱਥੋਂ ਜਾ ਰਹੇ ਸੀ ਤੇ ਅਚਾਨਕ ਕਿਸੇ ਦਾ ਧਿਆਨ ਪਿਆ ਕਿ ਇੱਥੇ ਅੱਗ ਲੱਗੀ ਆ। ਸੋ ਇਸ ਦੁਕਾਨ ਇੱਕ ਦੁਕਾਨ ਨੂੰ ਕਾਫੀ ਉਹਦਾ ਨੁਕਸਾਨ ਹੋ ਗਿਆ, ਤਕਰੀਬਨ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ। ਜਦੋਂ ਦੁ- ਅ- ਅੱਗ ਜਿਹੜੀ ਆ ਉਹ ਕਾਫੀ ਵੱਧ ਗਈ ਤੇ ਆਪੋਜ਼ਿਟ ਦੁਕਾਨਾਂ ਉਹਨਾਂ ਨੂੰ ਵੀ ਉਹਨੇ ਕਵਰ ਕਰ ਲਿਆ ਅੱਗ ਦੇ ਨਾਲ। ਸੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਣ ਦੇ ਨਾਲ ਜਿਹੜਾ ਉਹ ਸਾਰੀ ਕਵਰ ਕਰ ਲਿਆ ਗਿਆ। ਹੁਣ ਹੁਣ ਜਿਹੜੀ ਸਥਿਤੀ ਆ ਜਿਹੜੀ ਕਾਬੂ 'ਚ ਆ, ਪਰ ਇਹਨਾਂ ਦਾ ਜਿਹੜਾ ਨੁਕਸਾਨ ਕਾਫੀ ਹੋ ਗਿਆ। ਇੱਕ ਦੁਕਾਨ ਨੂੰ ਲੱਗ- ਅੱਗ ਲੱਗੀ ਆ, ਦੂਸਰੀਆਂ ਦੁਕਾਨਾਂ ਨੂੰ ਜਿਹੜੀ ਆ ਥੋੜੀ ਬਹੁਤੀ ਅੱਗ ਪਈ, ਪਰ ਉਹਨਾਂ ਸਾਰੀਆਂ ਦੁਕਾਨਾਂ ਦਾ ਬਚਾਅ ਹੋ ਇਹ ਕੱਪੜੇ ਦੀ ਦੁਕਾਨ ਸੀ ਸਾਡੇ।
ਕੀ ਦੀ ਦੁਕਾਨ ਸੀ ਇਹ? ਕੀ ਕਾਰਨ ਹੋ
ਕਾਰਨ ਵੇਖੋ ਕੁਦਰਤੀ ਹੈ, ਜਾਂ ਤੇ ਕੋਈ ਸ਼ਾਰਟ ਸਰਕਟ ਹੋ ਗਿਆ ਅੰਦਰ, ਉਹਦੇ ਨਾਲ ਅੱਗ ਕੋਈ ਸਪਾਰਕ।
ਦੁਕਾਨ ਅਜੇ ਬੰਦ ਕਰਦੇ ਪਏ ਸੀ, ਬੰਦ ਕਰਕੇ ਤੇ ਅਸੀਂ ਬਾਜ਼ਾਰ 'ਚ ਆਏ ਆ। ਆਉਣ ਤੋਂ ਬਾਅਦ ਜਦੋਂ ਆਪਾਂ ਅ, ਮੇਰੀ ਬੇਟੀ ਨਾਲ ਸੀ, ਅਸੀਂ ਸੈਰ ਕਰਨ ਨਿਕਲੇ, ਦੇਖਿਆ ਇੱਥੇ ਅੱਗ ਲੱਗੀ ਦੀ। ਅਸੀਂ ਉਸੇ ਵੇਲੇ ਐਸਡੀਓ ਸਾਹਿਬ ਨੂੰ ਫੋਨ ਕੀਤਾ, ਬਿਜਲੀ ਬੋਰਡ ਨੂੰ ਫਸਟ। ਉਹਨਾਂ ਨੇ ਇੱਕੋ ਮਿੰਟ 'ਚ ਲਾਈਟ ਬੰਦ ਕਰਾਤੀ ਹੈ। ਉਹਦੇ ਬਾਅਦ ਨਾਲ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ, ਉਸੇ ਵੇਲੇ ਆ ਗਈ ਹੈ। ਥੋੜੀ ਚਲੋ ਰਾਹ 'ਚ ਰੇੜੀਆਂ ਰੂੜੀਆਂ ਲੱਗੀਆਂ ਸੀ, ਮੁਸ਼ਕਲ ਆਈ ਹੈ ਜਾਂ ਕੋਈ ਦਿੱਕਤ ਆਈ ਹੈ, ਉਹ ਵੀ ਅਹ, ਫੇਰ ਵੀ ਉਹਨਾਂ ਨੇ ਪਹੁੰਚ ਕੇ ਬਹੁਤ ਹਿੰਮਤ ਕੀਤੀ ਹੈ। ਉਹ ਮਨਿਆਰੀ ਵਾਲੇ ਦਾ ਬਚਾਅ ਹੋ ਗਿਆ। ਇਹ ਸਾਰੇ ਪ੍ਰਸ਼ਾਸਨ ਦੀ ਮਿਹਨਤ ਨਾਲ, ਲੋਕਾਂ ਦੀ, ਦੁਕਾਨਦਾਰਾਂ ਦੀ ਮਿਹਨਤ ਸੀ। ਉਹ ਮੁੰਡਾ ਮੁਹੰਮਦਨ ਹੈ ਤੇ ਉਹਨੇ ਰੈਂਟ ਤੇ ਲਈ ਦੀ ਸੀ ਦੁਕਾਨ। ਉਹ ਪ੍ਰਵਾਸੀ ਮੁੰਡਾ, ਉਹਦਾ ਸਾਰਾ ਹੀ ਸੜ ਗਿਆ। ਉਹਦਾ ਕੱਪੜੇ ਵਾਲੇ ਦਾ ਵਿਚਾਰੇ ਦਾ ਸਾਰਾ ਸੜ ਗਿਆ। ਉਹਨਾਂ ਬਜਾਜੀ ਰੈਂਟ ਤੇ ਲਈ ਦੀ ਸੀ ਲਵਲੀ ਵਾਲਿਆਂ ਕੋਲ ਦੁਕਾਨ, ਲਵਲੀ ਗਾਰਮੈਂਟ। ਦੇਖੋ, ਦੁਕਾਨਦਾਰ ਹੀ ਇਕੱਠੇ ਹੋ ਕੇ ਜਿੰਨੀ ਹੋ ਸਕੇ ਉਹਦੀ ਮਦਦ ਕਰਾਂਗੇ ਤੇ ਲੋਕਾਂ ਦੀ ਵੀ ਅਣਗਹਿਲੀ ਹੈ। ਮੈਂ ਦੁਕਾਨਦਾਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਰਾਹੀਂ ਮੇਰਾ ਮੈਸੇਜ ਜ਼ਰੂਰ ਪਹੁੰਚਾਇਆ ਜੇ। ਰਾਤ ਆਪਣੀ ਦੁਕਾਨ ਦੇ ਮੇਨ ਸਵਿਚ ਆਫ ਕਰਕੇ ਜਾਣਾ ਪ- ਚਾਹੀਦਾ, ਇਨਵਰਟਰ ਆਫ ਕਰਕੇ ਜਾਣਾ ਚਾਹੀਦਾ। ਜਦੋਂ ਅਸੀਂ ਇਨਵਰਟਰ ਜਾਂ ਕੈਮਰਾ ਚੱਲਦਾ ਛੱਡ ਦਿੰਨੇ ਆ, ਅੰਦਰ ਕੋਈ ਚੂਹਾ ਤਾਰ ਟੁੱਕਦਾ, ਉਹਨਾਂ ਸਪਾਰਕ ਹੋ ਕੇ ਅੱਗ। ਦੁਕਾਨ ਦੇ ਅੰਦਰੋਂ ਅੱਗ ਲੱਗੀ ਆ, ਬਾਹਰੋਂ ਨਹੀਂ ਲੱਗੀ। ਆਪਾਂ ਗਲਤ ਕਿਸੇ ਨੂੰ ਕਹਿਣਾ ਨਹੀਂ ਇਸ ਤਰ੍ਹਾਂ। ਜੇ ਬਾਹਰੋਂ ਲੱਗੀ ਹੋਏ ਤੇ ਆਪਾਂ ਕਹਿ ਦਈਏ ਬਿਜਲੀ ਬੋਰਡ ਦਾ ਕਸੂਰ ਆ, ਪਰ ਬਿਜਲੀ ਬੋਰਡ ਨੇ ਸਾਡੀ ਪੂਰੀ ਬਾਂਹ ਫੜੀ ਹੈ ਨਾਲ, ਉਹਨੇ ਇੱਕੋ ਮਿੰਟ 'ਚ ਲਾਈਟ ਬੰਦ ਕਰਾਈ ਹੈ। ਅਹ ਲਾਗੇ ਇੱਕੋ ਨੂੰ ਪਈ ਆ ਹੋਰ ਮਨਿਆਰੀ ਵਾਲੇ ਨੂੰ, ਪਰ ਪ੍ਰਮਾਤਮਾ ਨੇ ਉਹਨੂੰ ਵੀ ਹੱਥ ਦੇ ਕੇ ਰੱਖ ਲਿਆ, ਉਹਦਾ ਬਚਾਅ ਹੋ ਗਿਆ। ਉਹ ਵਿਚਾਰੇ ਦਾ ਜਿਹਦਾ ਨੁਕਸਾਨ ਹੋਇਆ, ਉੱਠ ਤੇ ਨਹੀਂ ਦੁਬਾਰਾ ਸਕਦਾ। ਫਿਰ ਵੀ ਫਿਰ ਵੀ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਉਹਦੀ ਮਦਦ ਕਰੇ, ਦੁਕਾਨਦਾਰ ਉਹਦੀ ਮਦਦ ਕਰਨ, ਵਪਾਰ ਮੰਡਲ ਅੱਗੇ ਆਏ। ਇਹੀ ਸਾਡੀ। ਫਾਇਰ ਬ੍ਰਿਗੇਡ ਦੀ ਗੱਡੀ ਉਸੇ ਵੇਲੇ ਆ ਗਈ ਸੀ, ਇੱਕ ਮਿੰਟ ਤੋਂ ਵੀ ਵੱਧ ਨਹੀਂ ਲੱਗਾ। ਸਾਡੇ ਲੋਕਾਂ ਦੀ ਹੋਰ ਵੀ ਬੜੀ ਕਸੂਰ ਆ। ਜਿਵੇਂ ਲੋਕੀ ਆਂਦੇ ਆ ਅੱਗ ਵੇਖਣ, ਉਹ ਰਾਹ 'ਚ ਆਪਣੀਆਂ ਪਾਰਕਿੰਗ ਕਰ ਜਾਂਦੇ ਆ ਸਕੂਟਰੀਆਂ, ਉਹਦੇ ਕਰਕੇ ਵੀ ਬੜੀ ਪਰੇਸ਼ਾਨੀ ਆਈ ਆ। ਤਾਰਾਂ ਜ਼ਰੂਰ ਥੋੜੀਆਂ ਨੀਵੀਆਂ ਵਾ, ਉਹਨੂੰ ਉੱਚਾ ਕਰਵਾਉਣ ਅਸੀਂ ਪ੍ਰਸ਼ਾਸਨ ਅੱਗੇ ਕਹਿੰਦੇ ਆ, ਪਰ ਸਾਡੇ ਲੋਕਾਂ ਦੇ ਛੱਜੇ ਵਧੇ ਦੇ ਆ ਦੁਕਾਨਾਂ ਦੇ। ਅਸੀਂ ਦੁਕਾਨਦਾਰ ਵੀ ਵਿੱਚ ਕਸੂਰਵਾਰ ਆ ਇਹ ਚੀਜ਼ ਦੇ। ਕੱਲਾ ਅਸੀਂ ਕਹਿ ਦਈਏ ਕਿ ਤਾਰਾਂ ਦਾ ਕਸੂਰ ਆ, ਤਾਰਾਂ ਵੀ ਕਸੂਰਵਾਰ ਹੋ ਸਕਦੀਆਂ, ਪਰ ਅਸੀਂ ਵੀ ਕਸੂਰਵਾਰ।